ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵਿੰਦਰ ਸਿੰਘ ਬਰਾੜ ਤੇ Rutba TV ਨਾਲ ਜੁੜੇ ਹੋ ਤੁਸੀਂ। ਗੁਰੂ ਨਾਨਕ ਦੇਵ ਪਾਤਸ਼ਾਹ ਦਾ ਚਲਾਇਆ ਹੋਇਆ 20 ਰੁਪਈਆਂ ਦਾ ਲੰਗਰ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਬਖਸ਼ੀ ਹੋਈ ਸਿੱਖੀ ਤੇ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਮਹਾਰਾਜ, ਉਹਨਾਂ ਦਾ ਸਾਜਿਆ ਹੋਇਆ ਪੰਥ ਖਾਲਸਾ, ਸੇਵਾ, ਸਿਮਰਨ, ਦਇਆ ਭਾਵਨਾ ਦਾ ਪੁੰਜ, ਪੰਜਾਬ, ਪੰਜਾਬੀ ਤੇ ਪੰਜਾਬੀਅਤ। ਦੁਨੀਆ ਦੇ ਵਿੱਚ ਕਿਤੇ ਵੀ ਕੋਈ ਮੁਸ਼ਕਲ ਬਣੇ ਤਾਂ ਸਭ ਤੋਂ ਪਹਿਲਾਂ ਮੂਹਰੇ ਖੜੇ ਦਿਖਾਈ ਦਿੰਦੇ ਆ ਪੰਜਾਬੀ। ਜੋ ਅੱਜ ਤੱਕ ਪੰਜਾਬੀਆਂ ਨੇ ਬੀਜਿਆ, ਕਹਿੰਦੇ ਬੰਦਾ ਜੋ ਬੀਜਦਾ ਉਹੀ ਵੱਢਦਾ, ਜਿਹੋ ਜਿਹਾ ਬੀਜਦਾ ਉਹੋ ਜਿਹਾ ਵੱਢਦਾ। ਪੰਜਾਬੀਆਂ ਨੇ ਪਹਿਲੇ ਦਿਨ ਤੋਂ ਲਾ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਦੀਆਂ ਸਿੱਖਿਆਵਾਂ ਤੇ ਚੱਲਦਿਆਂ ਹੋਇਆਂ ਲੰਗਰ ਦੀ ਭਾਵਨਾ ਜਿਹੜੀ ਸੀ, ਦਇਆ ਦੀ ਭਾਵਨਾ ਜਿਹੜੀ ਸੀ, ਮਦਦ ਦੀ ਭਾਵਨਾ ਜਿਹੜੀ ਸੀ, ਉਹ ਚਾਲੂ ਰੱਖੀ। ਪੀੜ੍ਹੀ ਦਰ ਪੀੜ੍ਹੀ ਉਹ ਚੱਲਦੀ ਆਈ ਦੁਨੀਆ ਦੇ ਵਿੱਚ। ਦੁਨੀਆ 'ਚ ਕਿਤੇ ਵੀ ਕੋਈ ਮੁਸ਼ਕਲ ਘੜੀ ਬਣੀ, ਕਿਤੇ ਵੀ ਕੋਈ ਆਫਤ ਆਈ ਤਾਂ ਪੰਜਾਬੀ ਸਭ ਤੋਂ ਪਹਿਲੀ ਕਤਾਰ 'ਚ ਖੜੇ ਦਿਖਾਈ ਦਿੱਤੇ। ਹੁਣ 23 ਦੇ ਵਿੱਚ ਵੀ ਹੜ੍ਹ ਆਏ ਸੀ ਤੇ 2025 ਦੇ ਇੰਨੇ ਭਿਆਨਕ ਹੜ੍ਹ ਆਏ ਪੰਜਾਬ ਦੇ ਵਿੱਚ ਕਿ ਤਕਰੀਬਨ ਪੰਜਾਬ ਦੇ 7-8 ਜ਼ਿਲ੍ਹੇ ਜਿਹੜੇ ਉਹ ਪੂਰੀ ਤਰ੍ਹਾਂ ਜਿਹੜਾ ਉਹ ਡੋਬ ਕੇ ਰੱਖਤੇ। ਜੀਵਨ ਜਿਹੜਾ ਸੀ ਉਹ ਪਟੜੀ ਤੋਂ ਬਿਲਕੁਲ ਉਤਰ ਗਿਆ। ਲੋਕ ਜਿਹੜੇ ਸੀ ਇੱਕ ਵਾਰੀ ਇਸ ਤਰ੍ਹਾਂ ਲੱਗਿਆ ਕਿ ਇਹਨਾਂ ਦਾ ਬਣੂਗਾ ਕੀ, ਪਰ ਜਦੋਂ ਪੰਜਾਬੀਆਂ ਨੇ ਹੱਥ ਕੱਢਿਆ ਤਾਂ ਪੰਜਾਬੀਆਂ ਦੇ ਪਿੱਛੇ ਪੂਰਾ ਦੇਸ਼ ਤੇ ਦੇਸ਼ ਦੇ ਪਿੱਛੇ ਪੂਰੀ ਦੁਨੀਆ। ਜੋ ਪੰਜਾਬੀਆਂ ਨੇ ਪਿੱਛੇ ਸੇਵਾ ਖੱਟ ਕੇ, ਮਦਦ ਕਰਕੇ ਜੋ ਬੀਜਿਆ ਸੀ, ਅੱਜ ਪੰਜਾਬੀ ਉਹਨੂੰ ਵੱਢ ਰਹੇ ਆ। ਮੈਂ ਤੁਹਾਨੂੰ ਦਿਖਾਉਣਾ ਹੈ ਕਿ ਬੇਸ਼ੱਕ ਅੱਜ ਹੜ੍ਹਾਂ ਨੂੰ ਲੰਘਿਆਂ 15 ਦਿਨ ਤੋਂ ਵੱਧ ਦਾ ਸਮਾਂ ਹੋ ਗਿਆ, ਪਾਣੀ ਸੁੱਕਣਾ ਸ਼ੁਰੂ ਹੋ ਗਿਆ, ਪੈਲੀਆਂ ਜਿਹੜੀਆਂ ਦਿਸਣੀਆਂ ਸ਼ੁਰੂ ਹੋ ਗਈਆਂ ਤੇ ਮੈਂ ਤੁਹਾਨੂੰ ਦਿਖਾਉਣ ਲੱਗਿਆ ਸੇਵਾ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਆਹ ਸੇਵਾ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਮਹਾਰਾਜ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜ਼ਿਲ੍ਹਾ ਬਠਿੰਡਾ ਦਾ ਪਿੰਡ ਦਾਨ ਸਿੰਘ ਵਾਲਾ ਤੇ ਪਿੰਡ ਦਾਨ ਸਿੰਘ ਵਾਲਾ ਤੋਂ ਚੱਲੀ ਹੈ ਹੁਣ ਅਚਾਰ ਦੀ ਸੇਵਾ, ਕਿਉਂਕਿ ਕਹਿੰਦੇ ਸੀ ਕਿਤੇ ਪੰਜਾਬੀ ਥੱਕ ਨਾ ਜਾਣ। ਕਿਤੇ ਪਹਿਲਾਂ ਸ਼ੁਰੂ ਦੇ ਵਿੱਚ ਹੀ ਰਾਸ਼ਨ ਦੀਆਂ ਟਰਾਲੀਆਂ, ਟਰੱਕ ਭਰ ਭਰ ਕੇ ਵੰਡੇ ਜਾਂਦੇ, ਪੰਜਾਬੀ ਕਿਤੇ ਅੱਕ ਨਾ ਜਾਣ, ਕਿਤੇ ਥੱਕ ਨਾ ਜਾਣ, ਪਰ ਪੰਜਾਬੀ ਨਾ ਤਾਂ ਅੱਕੇ ਆ ਤੇ ਨਾ ਥੱਕੇ ਆ। ਪਿੰਡ ਦਾਨ ਸਿੰਘ ਵਾਲਾ ਦੀ ਸੰਗਤ ਖੜੀ ਹੈ, ਤੁਹਾਨੂੰ ਦਿਖਾਇਆ ਕਿ ਆਹ ਟਰਾਲੀ ਖੜੀ ਹੈ ਅਚਾਰ ਦੀ ਭਰੀ ਹੋਈ ਪਸ਼ੂਆਂ ਵਾਸਤੇ, ਆਹ ਟਰਾਲੀ ਖੜੀ ਹੈ ਅਚਾਰ ਦੀ ਭਰੀ ਤੇ ਇੱਕ ਟਰਾਲੀ ਇਹਨਾਂ ਬਾਈਆਂ ਦੀ ਮੂਹਰੇ ਚਲੀ ਗਈ। ਤਿੰਨ ਟਰਾਲੀਆਂ ਜ਼ਿਲ੍ਹਾ ਬਠਿੰਡਾ ਪਿੰਡ ਦਾਨ ਸਿੰਘ ਵਾਲਾ ਤੋਂ ਲੈ ਕੇ ਚੱਲੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਂ ਜੀ?
ਜਸਪਾਲ ਸਿੰਘ ਜੀ।
ਪਿੰਡ?
ਦਾਨ ਸਿੰਘ ਵਾਲਾ ਜੀ।
ਪਿੰਡ ਦਾਨ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ। ਹਾਂਜੀ।
ਤਿੰਨ ਟਰਾਲੀਆਂ ਅਚਾਰ ਦੀਆਂ, ਤਿੰਨੋਂ ਪਿੰਡ ਦਾਨ ਸਿੰਘ ਵਾਲਾ ਤੋਂ ਲੈ ਕੇ ਚੱਲੇ?
ਹਾਂਜੀ, ਤਿੰਨੋਂ ਟਰਾਲੀਆਂ ਜੀ, ਸਾਰੇ ਪਿੰਡ ਦੇ ਸਹਿਯੋਗ ਨਾਲ, ਸਾਰੇ ਨਗਰ ਦੇ ਸਹਿਯੋਗ ਨਾਲ ਤਿੰਨ ਟਰਾਲੀਆਂ ਅਚਾਰ ਦੀਆਂ ਆਪਾਂ ਲਿਆ ਰਹੇ ਹਾਂ ਜੀ।
ਜੀ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਵਸਾਇਆ ਹੋਇਆ ਨਗਰ ਹੈ ਤੁਹਾਡਾ ਦਾਨ ਸਿੰਘ ਵਾਲਾ।
ਹਾਂਜੀ, ਹਾਂਜੀ।
ਠੀਕ ਹੈ ਜੀ।
ਇਹਨਾਂ ਨੇ ਮਾਲਵੇ ਸਿੱਖੀ ਰੱਖੀ ਸੀ ਜੀ।
ਮਾਲਵੇ ਦੀ ਸਿੱਖੀ ਰੱਖੀ ਸੀ।
ਬਾਬਾ ਦਾਨ ਸਿੰਘ ਜੀ ਨੇ ਮਾਲਵੇ ਸਿੱਖੀ ਰੱਖੀ ਆਪਣੀ, ਉਹ ਪਿੰਡ ਤੋਂ ਆ ਸੀ।
ਜੀ ਜੀ ਜੀ।
ਜਦੋਂ ਗੁਰੂ ਸਾਹਿਬਾਨ ਜੰਗ ਲੜਦੇ ਸੀਗੇ ਤਾਂ ਸਾਰੀਆਂ ਸੰਗਤਾਂ ਨਾਲ ਚੱਲ ਰਹੀਆਂ ਸੀਗੀਆਂ ਤਾਂ ਸੰਗਤਾਂ ਨੇ ਕਿਹਾ ਵੀ ਸਾਨੂੰ ਲੋੜ ਆ ਪੈਸਿਆਂ ਦੀ, ਕੋਈ ਸਮਾਨ ਦੀ, ਤਾਂ ਉਹ ਗੁਰੂ ਸਾਹਿਬਾਨ ਨੇ ਵੀ ਲਾਈਨ ਚ ਲਾ ਕੇ ਤੇ ਮੰਨ ਲਾ ਸੰਗਤਾਂ ਨੂੰ ਦੇਣ ਲੱਗ ਗਏ, ਉਹ ਮੋਹਰਾਂ ਦੇਣ ਲੱਗ ਗਏ, ਜੋ ਵੀ ਦਿੰਦੇ ਸੀ ਪੈਸੇ ਧੇਲੇ।
ਜੀ। ਜੀ। ਜੀ ਜੀ
ਬਾਬਾ ਦਾਨ ਸਿੰਘ ਨੂੰ ਜਦੋਂ ਪੁੱਛਿਆ ਵੀ ਆਇਆ ਤੂੰ, ਤੁਸੀਂ ਲੈ ਲਓ, ਇਹਨਾਂ ਨੇ ਨਾ ਕਰਤੀ ਮੋਹਰਾਂ ਲੈਣ ਤੋਂ।
ਜੀ।
ਅੱਜ ਅਸੀਂ ਨਾ ਮੋਹਰਾਂ ਨੀ ਲੈਣੀਆਂ, ਸਾਨੂੰ ਸਿੱਖੀ ਚਾਹੀਦੀ ਜੀ।
ਅੱਛਾ, ਇਹ ਉਹ ਬਾਬਾ ਦਾਨ ਸਿੰਘ ਹੈ ਜਿਨ੍ਹਾਂ ਦੇ ਨਾਂ ਤੇ ਪਿੰਡ ਦੀ ਮੋੜੀ ਗੱਡੀ ਗਈ, ਜਿਨ੍ਹਾਂ ਦੇ ਨਾਂ ਤੇ ਪਿੰਡ ਦਾਨ ਸਿੰਘ ਵਾਲਾ, ਦਾਨ ਸਿੰਘ।
ਉਹ ਬਾਬਾ ਦਾਨ ਸਿੰਘ ਆ, ਹਾਂਜੀ, ਦਾਨ ਸਿੰਘ ਵਾਲਾ, ਹਾਂਜੀ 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 ਹਾਂਜੀ।
ਤੇ ਸਾਰੇ ਬਾਬਾ ਦਾਨ ਸਿੰਘ ਦੀ ਪੀੜ੍ਹੀ ਤੋਂ ਦਰਸ਼ਨ ਕਰ ਲਓ ਜੀ, ਕਿਉਂਕਿ ਉਹਨਾਂ ਦਾ ਖਾਨਦਾਨ ਹੈ, ਉਹਨਾਂ ਦੀ ਅੰਸ਼, ਉਹਨਾਂ ਦਾ ਵੰਸ਼ ਹੈ ਬਾਬਾ ਦਾਨ ਸਿੰਘ ਜੀ।
26, 27, 28 ਫਰਵਰੀ ਨੂੰ ਆਪਣੇ ਬਾਬਾ ਦਾਨ ਸਿੰਘ ਦਾ ਹੀ ਦਿਨ ਮਨਾਇਆ ਜਾਂਦਾ ਜੀ, ਫਰਵਰੀ, ਹਾਂਜੀ, ਹਰ ਸਾਲ ਹੀ, ਹਾਂਜੀ ਹਾਂਜੀ।
26, 27, 28 ਫਰਵਰੀ ਨੂੰ ਹਰ ਸਾਲ ਜੋੜ ਮੇਲਾ ਲੱਗਦਾ ਹੈ ਬਾਬਾ ਦਾਨ ਸਿੰਘ ਜੀ ਦਾ। ਸੋ ਜੀ ਬਹੁਤ ਵੱਡੀ ਗੱਲ ਹੈ ਕਿ ਬਾਬਾ ਦਾਨ ਸਿੰਘ ਜੀ, ਬਠਿੰਡੇ ਜ਼ਿਲ੍ਹੇ ਦਾ ਪਿੰਡ ਦਾਨ ਸਿੰਘ ਵਾਲਾ, ਜਿੱਥੇ ਕਹਿੰਦੇ ਵੀ ਜੰਗ ਲੜਨ ਵਾਸਤੇ ਜਿਹੜਾ ਉਹ ਗੁਰੂ ਸਾਹਿਬ ਦੇ ਨਾਲ ਚੱਲਣ ਵਾਲੇ ਜਿਹੜੇ ਸਿੱਖ ਸੀ ਜਾਂ ਜਿਹੜੇ ਵੀ ਲੋਕ ਸੀ, ਉਹਨਾਂ ਨੇ ਕਿਹਾ ਸੀ ਕਿ ਸਾਨੂੰ ਹੁਣ ਲੜਨ ਵਾਸਤੇ, ਸਾਨੂੰ ਆਪਣੀਆਂ ਲੋੜਾਂ ਵਾਸਤੇ ਪੈਸਾ ਚਾਹੀਦਾ, ਸਾਨੂੰ ਮੋਹਰਾਂ ਚਾਹੀਦੀਆਂ, ਅਸੀਂ ਖਾਲੀ ਹੱਥ ਨਹੀਂ ਤੁਹਾਡੀ ਮਦਦ ਕਰ ਸਕਦੇ। ਤਾਂ ਉੱਥੇ ਕਹਿੰਦੇ ਬਾਬਾ ਦਾਨ ਸਿੰਘ ਜਿਹੜੇ ਹੋਏ ਆ, ਜਿਨ੍ਹਾਂ ਦੇ ਨਾਂ ਤੇ ਬਾਈ ਜੀ ਹੋਰਾਂ ਦਾ ਪਿੰਡ ਪਿੰਡ ਦਾਨ ਸਿੰਘ ਵਾਲਾ ਵੱਜਿਆ, ਕਹਿੰਦੇ ਉਹਨਾਂ ਨੇ ਕਿਹਾ ਸੀ ਕਿ ਕੋਈ ਗੱਲ ਨਹੀਂ ਗੁਰੂ ਸਾਹਿਬ, ਅਸੀਂ ਤੁਹਾਡੀ ਖਾਤਰ ਲੜਾਂਗੇ, ਸਾਨੂੰ ਕਿਸੇ ਤਰ੍ਹਾਂ ਦੇ ਪੈਸੇ ਦੀ ਲੋੜ ਨਹੀਂ, ਕਿਸੇ ਤਰ੍ਹਾਂ ਦੀ ਸਾਨੂੰ ਸਹਾਇਤਾ ਦੀ ਲੋੜ ਨਹੀਂ, ਕਿਸੇ ਤਰ੍ਹਾਂ ਦੀ ਆਰਥਿਕ ਕੋਈ ਵੀ ਸਾਨੂੰ ਚੀਜ਼ ਨਹੀਂ ਚਾਹੀਦੀ। ਇਹਦੇ ਵਾਸਤੇ ਸਰਪੰਚ ਸਾਹਿਬ ਤੁਹਾਨੂੰ ਕੋਈ ਕਾਲ ਆਈ ਹੈ ਕਿਸੇ ਦੀ, ਕਿਸੇ ਨੇ ਤੁਹਾਨੂੰ ਕਹਿ ਕੇ ਸਪੈਸ਼ਲੀ ਮੰਗਾਇਆ? ਜਿਵੇਂ ਸਾਡਾ, ਮੈਂ ਇੱਕ ਇੱਥੇ ਬੇਨਤੀ ਜ਼ਰੂਰ ਕਰਦੇ ਹਾਂ ਕਿ Rutba TV ਚੈਨਲ ਇੱਕ ਜ਼ਿੰਮੇਵਾਰ ਚੈਨਲ ਹੈ ਤੇ ਅਸੀਂ ਇਹ ਬੇਨਤੀ ਕਰਦੇ ਹਾਂ ਜਿੱਥੇ ਕਿਤੇ ਵੀ ਕੋਈ ਵਸਤਾਂ ਰਸਦਾਂ ਦੀ ਲੋੜ ਹੋਵੇ, ਚਾਹੇ ਡੰਗਰ ਭੁੱਖੇ ਹੋਣ, ਚਾਹੇ ਮਤਲਬ ਇਨਸਾਨੀ ਤੌਰ ਤੇ, ਇਨਸਾਨੀਅਤ ਤੌਰ ਤੇ ਤੁਹਾਨੂੰ ਕੋਈ ਆਰਥਿਕ ਮਦਦ ਦੀ ਲੋੜ ਹੋਵੇ, ਜੋ ਜੈਨੂਅਨ ਮਦਦ ਹੁੰਦੀ ਹੈ, ਉਹਦੇ ਵਾਸਤੇ ਤੁਸੀਂ ਸਾਡੇ ਚੈਨਲ ਤੇ ਆਪਣਾ ਨੰਬਰ ਇੱਕ ਜ਼ਿੰਮੇਵਾਰ ਬੰਦਾ ਕਿਸੇ ਵੀ ਇਲਾਕੇ ਤੋਂ ਜ਼ਰੂਰ ਭੇਜੇ। ਪਹਿਲਾਂ ਵੀ ਗਏ ਹੋ ਮਦਦ ਲੈ ਕੇ ਸਰਪੰਚ ਸਾਹਿਬ?
ਨਹੀਂ, ਪਹਿਲੀ ਵਾਰ ਜਾ ਰਹੇ ਹਾਂ ਜੀ।
ਪਹਿਲੀ ਵਾਰ ਜਾ ਰਹੇ ਹੋ। ਅੱਛਾ, ਪਹਿਲਾਂ ਜਿਹੜਾ ਸੁੱਕਾ ਰਾਸ਼ਨ ਵਗੈਰਾ ਲੈ ਕੇ ਤੁਸੀਂ ਨਹੀਂ ਗਏ ਸੀ?
ਨਹੀਂ ਗਏ ਜੀ। ਉਸ ਤਰ੍ਹਾਂ ਉਹ ਫੰਡ ਦਿੱਤਾ ਹੋਇਆ ਅਸੀਂ, ਦਿੱਤਾ ਸੀ ਫੰਡ ਅਸੀਂ, ਮੈਂ ਆਪਦੇ ਵੱਲੋਂ, ਪੰਚਾਇਤ ਵੱਲੋਂ ਵੀ ਇਕੱਲਾ ਸਰਪੰਚ ਤੌਰ ਤੇ ਨਗਰ ਦਾ ਹੁਣ ਇਕੱਠਾ ਕੀਤਾ ਸਾਰਾ ਫੰਡ ਅਸੀਂ।
ਠੀਕ ਹੈ, ਵਧੀਆ ਗੱਲ ਜੀ। ਜੀ, ਨਗਰ ਵੱਲੋਂ ਹੁਣ ਇਕੱਠਾ ਕੀਤਾ।
ਹਾਂਜੀ, ਹੁਣ ਇਕੱਠਾ ਕੀਤਾ ਸਾਰਾ ਜੀ।
ਠੀਕ ਹੈ, ਇਹ ਜਿਹੜਾ ਤੁਸੀਂ ਅਚਾਰ ਦੀਆਂ ਤਿੰਨ ਟਰਾਲੀਆਂ ਲੈ ਕੇ ਚੱਲੇ ਹੋ, ਕਿਹੜੀ ਜਗ੍ਹਾ ਲੈ ਕੇ ਚੱਲੇ ਹੋ ਤੁਸੀਂ?
ਇਹ ਅਸੀਂ ਫਿਰੋਜ਼ਪੁਰ ਤੋਂ ਅੱਗੇ ਪਿੰਡ ਆ 25 ਕਿਲੋਮੀਟਰ ਦੇ, ਰਾਉਕੇ ਪਿੰਡ ਆ, ਰਾਉਕੇ, ਸ਼ਾਇਦ ਰਾਉਕੇ ਮੱਲ ਵਾਲੇ ਤੋਂ ਅੱਗੇ ਜੀ, ਮੱਲਾ, ਹਾਂਜੀ।
ਜੀ, ਮੱਲਾਂ ਵਾਲੇ ਤੋਂ ਅੱਗੇ। ਜੀ
ਉੱਥੋਂ ਸਾਨੂੰ ਉਹਨਾਂ ਬੰਦਿਆਂ ਦੇ ਕਾਲ ਆਈ ਸੀਗੀ ਅੱਜ ਤੋਂ 6-7 ਦਿਨ ਪਹਿਲਾਂ ਜੀ, ਵੀ ਸਾਨੂੰ ਅਚਾਰ ਦੀ ਲੋੜ ਆ, ਅਚਾਰ ਲਿਆਓ ਜੀ।
ਜੀ ਜੀ
ਜਦੋਂ ਸਾਰੇ ਪਿੰਡ ਨਾਲ ਸੰਗਤ ਰਾਏ ਕੀਤੀ ਅਸੀਂ, ਤਾਂ ਇਹ ਆਂਹਦੀ ਵੀ ਆਪਣੇ ਉੱਥੇ ਹਜੇ ਸਮਾਨ ਬਹੁਤ ਜਾ ਵੜਿਆ, ਆਪਾਂ ਦੇਖੀ ਜਾਂਦੇ ਵੀ ਕੋਈ ਚੀਜ਼ ਲਿਆਉਣ ਦੀ ਲੋੜ ਨਹੀਂ।
ਜੀ ਜੀ।
ਉਹਨਾਂ ਨੇ ਸਾਨੂੰ ਵੀਡੀਓ ਕਾਲ ਕੀਤੀ ਆ ਸਿੱਧੀ, ਸਾਨੂੰ ਦਿਖਾਇਆ ਵੀਡੀਓ ਕਾਲ ਕਰਕੇ ਵੀ ਆਹ ਦੇਖੋ ਸਾਡੇ ਕੋਲੇ ਅਚਾਰ ਦੀ ਲੋੜ ਆ, ਅਚਾਰ ਲੈ ਕੇ ਆਓ ਜੀ।
ਅੱਛਾ ਜੀ,
ਇਸ ਲਈ ਅਸੀਂ ਫਿਰ ਜੀ ਸਾਰੇ ਪਿੰਡ ਨੇ ਨਾਲ ਰਲ ਕੇ ਸਹਿਯੋਗ ਨਾਲ ਤਿੰਨ ਟਰਾਲੀਆਂ, ਜਾਣੀ ਕਿ ਵੀ 300 ਕੁਇੰਟਲ ਵਜਨ ਹੋਊਗਾ ਇਹਦੇ ਵਿੱਚ ਜੀ।
ਠੀਕ ਹੈ। 300 ਕੁਆਂਟਲ, 100 ਕੁਆਂਟਲ ਇੱਕ ਟਰਾਲੀ ਦੇ ਵਿੱਚ ਵਜ਼ਨ ਹੈ।
ਹਾਂਜੀ ਹਾਂਜੀ, ਹੈਗਾ ਜੀ, ਯਾਨੀ ਕਿ 1.5 ਲੱਖ 1.75 ਲੱਖ ਰੁਪਏ ਦਾ ਮਤਲਬ ਵੀ ਇਹ ਲਿਆ ਰਹੇ ਚਾਰ
1.5 ਪੌਣੇ 2 ਲੱਖ ਰੁਪਏ ਦਾ ਅਚਾਰ ਜਿਹੜਾ ਪਸ਼ੂਆਂ ਵਾਸਤੇ ਲੈ ਕੇ ਚੱਲੇ।
ਲਿਆ ਰਹੇ ਹਾਂ। ਹਾਂਜੀ ਹਾਂਜੀ
ਜਿਨ੍ਹਾਂ ਨੇ ਤੁਹਾਨੂੰ ਕਾਲ ਕੀਤੀ ਉੱਥੋਂ ਰਾਊਕੇ ਪਿੰਡ ਤੋਂ, ਮੱਲਾਂ ਵਾਲਾ ਸਾਈਡ ਤੋਂ, ਉਹ ਕੋਈ ਜ਼ਿੰਮੇਵਾਰ ਬੰਦੇ ਸੀ?
ਹਾਂਜੀ ਹਾਂਜੀ ਹਾਂਜੀ। ਜ਼ਿੰਮੇਵਾਰ ਉਹ ਪੰਚਾਇਤ ਮੈਂਬਰ ਆ ਜੀ ਉਹ।
ਮੈਂਬਰ ਪੰਚਾਇਤ ਹੈ।
ਹਾਂਜੀ ਹਾਂਜੀ।
ਉਹ ਜਦੋਂ ਤੁਸੀਂ ਜਾਓਗੇ ਤਾਂ ਇਹ ਅਚਾਰ ਦੀ ਵੰਡ ਜਿਹੜੀ ਉਹ ਘਰਾਂ ਦੇ ਵਿੱਚ ਤੁਹਾਡੇ ਕੋਲੋਂ ਕਰਵਾਉਣਗੇ ਜਾਂ ਕਿਤੇ ਨਾਲ ਜਾ ਕੇ ਕਰਵਾਉਣਗੇ?
ਕਰਵਾਉਣਗੇ ਨਾਲ ਜਾ ਕੇ ਜੀ। ਹਾਂਜੀ ਹਾਂਜੀ।
ਮਤਲਬ ਸਟੋਰ ਕਰਨ ਵਾਲਾ ਸਿਸਟਮ ਨਹੀਂ ਹੈ, ਕਿਉਂਕਿ ਪਿੱਛੇ ਰਾਸ਼ਨ ਦੇ ਮਾਮਲੇ 'ਚ ਬਹੁਤ ਰੌਲਾ ਪਿਆ ਸੀ ਚੈਨਲਾਂ ਤੇ ਕਿ ਅਸਲੀ ਬੰਦੇ ਜਿਹੜੇ, ਅਸੀਂ ਖੁਦ ਵੀ ਜਾ ਕੇ ਕਵਰ ਕੀਤਾ ਸੀ ਕਿ ਅਸਲੀ ਬੰਦੇ ਜਿਹੜੇ ਆ ਉਹ ਪਾਣੀ ਦੇ ਵਿੱਚ 5 5 10 15 ਕਿਲੋਮੀਟਰ ਦੂਰ ਫਸੇ ਬੈਠੇ ਸੀ।
ਨੋ ਨੋ ਨੋ, ਨਹੀਂ ਜੀ ਨਾ। ਹਾਂਜੀ ਹਾਂਜੀ। ਫਸੇ ਬੈਠੇ, ਹਾਂਜੀ
ਵੋਟਾਂ ਲੱਗੀਆਂ ਹੋਈਆਂ ਸੀ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੀਆਂ, ਧਾਰਮਿਕ ਸੰਸਥਾਵਾਂ ਦੀਆਂ, ਤੇ ਉਹਦੇ ਵਿੱਚ ਅਸੀਂ ਨੋਟ ਕੀਤਾ ਕਿ ਟਰਾਲੀਆਂ ਦੇ ਮਗਰ ਲੋਕ ਫਿਰ ਫਿਰ ਕੇ ਤੇ ਜਿਨ੍ਹਾਂ ਨੂੰ ਲੋੜ ਨਹੀਂ ਸੀ ਉਹ ਰਾਸ਼ਨ ਜਿਹੜਾ ਉਹ ਮਤਲਬ ਖੋਹ ਕੇ ਲੈ ਜਾਂਦੇ ਸੀ। ਲਗਭਗ ਕੌਣ ਸੀ ਕੌਣ ਨਹੀਂ ਸੀ, ਆਪਾਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਂ ਨਹੀਂ ਲੈਂਦੇ। ਅੱਜ ਤੁਸੀਂ ਪਹੁੰਚੋਗੇ?
ਅੱਜ ਅਸੀਂ ਪਹੁੰਚ ਜਾਂਗੇ, ਰਾਤ ਨੂੰ ਰਵਾਂਗੇ ਉੱਥੇ ਅਸੀਂ।
ਅੱਛਾ, ਰਾਤ ਤੁਸੀਂ ਰਹਿਣਾ ਉੱਥੇ?
ਰਾਤ ਰਵਾਂਗੇ ਉੱਥੇ, ਇੱਕ ਦੋ ਲੱਗਣ, ਦੋ ਤਿੰਨ ਲੱਗਣ, ਜਿੰਨੇ ਮਰਜ਼ੀ ਨਾਲ ਲੱਗਣ ਜੀ।
ਜੀ।
ਸਾਨੂੰ ਉਹ ਬੰਦੇ ਮਿਲਾਉਣਗੇ ਜਿਹੜੇ ਲੋੜ ਆ ਉੱਥੇ ਨਾਲ ਜਾਂ ਖੁਦ ਅਸੀਂ ਵੰਡ ਕੇ ਆਵਾਂਗੇ ਅਚਾਰ ਜੀ। ਸਾਡੀ ਇਹ ਗੱਲ ਹੋਈ ਆ। ਹਾਂਜੀ।
ਅੱਛਾ, ਘਰ ਘਰ। ਬਿਲਕੁਲ ਬਿਲਕੁਲ, ਕਿਉਂਕਿ ਸਭ ਤੋਂ ਵਧੀਆ ਤਰੀਕਾ ਇਹ ਹੈ ਕਿ ਲੋੜਵੰਦ ਬੰਦੇ ਤੱਕ ਸਿੱਧੀ ਹੱਥਾਂ ਨਾਲ ਮਦਦ ਪਹੁੰਚੇ।
ਹਾਂਜੀ ਹਾਂਜੀ ਹਾਂਜੀ, ਸਿੱਧਾ ਜੀ।
ਤੁਸੀਂ ਇਹ 300 ਕੁਆਂਟਲ ਅਚਾਰ ਲੈ ਕੇ ਚੱਲੇ ਹੋ।
ਹਾਂਜੀ।
ਇਸ ਤੋਂ ਬਾਅਦ ਜੇ ਕਿਸੇ ਹੋਰ ਇਲਾਕੇ ਤੋਂ, ਜਿਵੇਂ ਮੈਨੂੰ ਮਿਸਲ ਸਤਲੁਜ ਤੋਂ ਸਾਡੇ ਮਿੱਤਰ ਉਹਦੇ ਵਿੱਚ ਮਿਸਲ ਸਤਲੁਜ ਦੇ ਵਿੱਚ ਸੇਵਾ ਕਰਦੇ ਆ, ਹੋਰ ਸੰਸਥਾਵਾਂ ਖਾਲਸਾ ਏਡ ਹੋ ਗਿਆ, ਸਾਨੂੰ ਫੋਨ ਕਾਲਸ ਆ ਜਾਂਦੀਆਂ ਕਿ ਇਸ ਜਗ੍ਹਾ ਤੇ ਇਸ ਚੀਜ਼ ਦੀ ਲੋੜ ਹੈ।
ਹਾਂਜੀ।
ਜੇ ਕਿਸੇ ਹੋਰ ਥਾਂ ਤੋਂ ਜਾਂ ਤੁਹਾਨੂੰ ਕਾਲ ਆ ਜਾਂਦੀ ਹੈ ਜਾਂ ਸਾਨੂੰ, ਮੇਰਾ ਨੰਬਰ ਤੁਹਾਡੇ ਕੋਲ ਹੈ, ਤੁਹਾਡਾ ਨੰਬਰ ਮੇਰੇ ਕੋਲ ਹੈ, ਹਨਾ? ਜੇ ਕਿਸੇ ਹੋਰ ਥਾਂ ਤੋਂ ਇਸ ਤਰ੍ਹਾਂ ਦੀ ਮਦਦ ਦੀ ਕਾਲ ਆ ਜਾਂਦੀ ਹੈ, ਅਚਾਰ ਵਾਸਤੇ ਕਾਲ ਆ ਜਾਂਦੀ ਹੈ ਜਾਂ ਕੋਈ ਹੋਰ ਆਰਥਿਕ ਸਹਾਇਤਾ ਦੀ ਲੋੜ ਦੀ, ਮਤਲਬ ਲੋੜ ਕਿਸੇ ਨੂੰ ਮਦਦ ਦੀ ਲੋੜ ਹੋਵੇ, ਤਾਂ ਕੀ ਤੁਸੀਂ ਅੱਗੋਂ ਵਾਸਤੇ ਵੀ ਤਿਆਰ ਹੋ?
ਹਾਂ, ਤਿਆਰ ਆ ਅਸੀਂ। ਆਹ ਸੰਗਤ ਸਾਰੀ ਖੜੀ ਆ ਆਪਣੇ ਨਾਲ ਆ ਜੀ।
ਜੀ।
ਹਾਂਜੀ।
ਜਦੋਂ ਵੀ ਕਿਤੇ ਕੋਈ ਕਾਲ ਆਉਂਦਾ ਤੇ ਇੱਥੇ ਪਹੁੰਚਾਂਗੇ ਆਪਾਂ ਰਾਸ਼ਨ ਪਾਣੀ ਲੈ ਕੇ।
ਠੀਕ ਹੈ, ਮਤਲਬ ਇਹ ਤੁਹਾਡਾ ਪਹਿਲਾ ਤੇ ਆਖਰੀ ਗੇੜਾ ਨਹੀਂ ਹੈ,
ਨਹੀਂ ਨਹੀਂ ਨਹੀਂ, ਜਾਣੀ ਕਿ ਪਹਿਲਾ ਪਹਿਲਾ ਗੇੜਾ ਜੀ, ਆਖਰੀ ਨਹੀਂ ਇਹ।
ਹੋਰ ਵੀ ਜਾਵਾਂਗੇ ਜਿੰਨਾ ਵੀ।
ਇਹ ਪਹਿਲਾ ਗੇੜਾ ਹੈ,
ਪਹਿਲਾ, ਹਾਂਜੀ, ਆਖਰੀ ਨਹੀਂ ਇਹ।
ਬਾਕੀ ਪਹਿਲਾਂ ਦੇਖਿਆ ਸੀਗਾ
ਪਹਿਲਾ ਜ਼ਰੂਰ ਹੈ।
ਹਾਂਜੀ,
ਨਹੀਂ ਉੱਥੇ, ਜਿਵੇਂ ਮੰਨ ਕੇ ਚੱਲੋ ਪਹਿਲਾਂ ਆਪਾਂ ਨੂੰ ਵੀਡੀਓ ਵੇਂਦੇ ਵੀ ਚੀਜ਼ਾਂ ਸਟੋਰ ਕਰੀ ਜਾਂਦੇ, ਉਦੋਂ ਲਿਜਾਏ ਦਾ ਕੋਈ ਫਾਇਦਾ ਵੀ ਨਹੀਂ ਸੀ ਜੀ।
ਬਿਲਕੁਲ ਸਹੀ ਹੈ।
ਵੀ ਜਿੰਨਾ ਟਾਈਮ ਆਪਾਂ ਘਰਾਂ 'ਚ ਨਹੀਂ ਭੇਜ ਸਕਦੇ ਸਮਾਨ, ਓਨਾ ਟਾਈਮ ਕੀ ਫਾਇਦਾ, ਆਪਾਂ ਨੂੰ ਕੀ ਪਤਾ ਕੌਣ ਲਈ ਜਾਂਦਾ ਜੀ।
ਨੌਜਵਾਨ ਨੇ,
ਆਹ ਸੜਕ ਤੇ ਆਪਾਂ ਵੇਹਣੇ ਬਹੁਤ ਬੈਠੇ ਜੀ।
ਹਾਂ, ਬਹੁਤ ਸੋਹਣੀ ਗੱਲ, ਬਹੁਤ ਸੋਹਣੀ ਗੱਲ ਮੁੰਡੇ ਨੇ ਕੀਤੀ ਹੈ, ਨੌਜਵਾਨ ਨੇ, ਜਿਸ ਤਰ੍ਹਾਂ ਕਿ ਇਹ ਵਾਰੀ-ਵਾਰੀ ਜਿਹੜਾ ਉੱਥੋਂ ਬੇਨਤੀਆਂ ਕੀਤੀਆਂ ਜਾ ਰਹੀਆਂ ਸੀ ਕਿ
ਬਾਕੀ ਇਹ ਤੋਂ ਬਾਅਦ ਜਿਹੜਾ ਨਗਰ ਵੱਲੋਂ ਆਈ ਉਹ ਜਿਹੜਾ ਕਣਕ ਦਾ ਬੀਜ ਹੈ, ਉਹਦਾ ਹੈਗਾ ਸਾਰੇ ਨਗਰ ਦਾ ਸਹਿਯੋਗ ਦੇ ਨਾਲ ਵੀ ਜਿੰਨਾ ਵੀ ਹੋ ਸਕਿਆ ਕਣਕ ਦਾ ਬੀਜ ਉੱਥੇ ਪਹੁੰਚਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਸਾਤੋਂ ਪਹੁੰਚ ਸਕੇ।
ਹਾਂਜੀ। ਅੱਛਾ, ਕਣਕ ਦੇ ਬੀਜ ਵਾਸਤੇ ਵੀ ਤੁਸੀਂ ਜਿਹੜਾ ਉਹ
ਹਾਂ, ਕਣਕ ਦੇ ਬੀਜ ਵਾਸਤੇ ਬਾਅਦ ਦੇ ਵਿੱਚ ਸਾਡਾ ਹੈਗਾ ਸਾਰੇ ਨਗਰ ਦਾ ਵੀ, ਸਾਰੇ ਨਗਰ ਦੇ ਸਹਿਯੋਗ ਨਾਲ ਜੋ ਵੀ ਜਿੰਨਾ ਵੀ ਹੋ ਸਕਿਆ ਅਸੀਂ ਕਣਕ ਦਾ ਬੀਜ ਉੱਥੇ ਤੱਕ ਪਹੁੰਚਦਾ ਕਰਾਂਗੇ।
ਜੇ ਕਿਸੇ ਸੰਸਥਾ ਵੱਲੋਂ ਬਾਈ ਜੀ ਇਹ ਕਾਲ ਵੀ ਆ ਜਾਂਦੀ ਹੈ, ਕਿਉਂਕਿ ਸਾਨੂੰ ਬਹੁਤ ਸਾਰੇ ਜਿਹੜੇ ਟਰੈਕਟਰ ਬਾਜ਼ਾਰ ਦਾ ਕੰਮ ਕਰਨ ਵਾਲੇ ਲੋਕ ਹੈ ਜਾਂ ਜਿਹੜੇ ਟਰੈਕਟਰ ਏਜੰਸੀਆਂ ਵਾਲੇ ਆ, ਸਾਨੂੰ ਸਾਡੇ ਚੈਨਲਸ ਨੂੰ ਬਹੁਤ ਸਾਰੀਆਂ ਕਾਲਾਂ, ਬਹੁਤ ਸਾਰੇ ਕੰਟੈਕਟ ਹੋ ਰਹੇ ਆ ਕਿ ਜਿੱਥੇ ਕਿਤੇ ਟਰੈਕਟਰਾਂ ਦੀ ਲੋੜ ਹੋਵੇ ਤਾਂ ਅਸੀਂ ਟਰੈਕਟਰ ਵੀ ਭੇਜਾਂਗੇ ਉੱਥੇ ਮਦਦ ਵਾਸਤੇ।
ਹਾਂਜੀ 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 ਹਾਂਜੀ। ਹਾਂ, ਬਾਅਦ ਦੇ ਵਿੱਚ ਉਹ ਵੀ ਹੈਗਾ ਵੀ ਉਹ ਅਸੀਂ ਜਾਵਾਂਗੇ, ਜੋ ਜਿੰਨਾ ਵੀ ਹੋ ਸਕਿਆ ਸਾਰੇ ਨਗਰ ਦੇ ਸਹਿਯੋਗ ਨਾਲ ਜਿੰਨਾ ਵੀ ਸਾਤੋਂ ਹੋ ਸਕਿਆ ਉਨਾ ਹੀ ਅਸੀਂ ਉੱਥੇ ਉਹਨਾਂ ਦਾ ਜੋ ਵੀ ਚੀਜ਼ ਦੀ ਲੋੜ ਹੋਊਗੀ ਅਸੀਂ ਉਹਨਾਂ ਦੀ ਜ਼ਰੂਰ ਸਹਾਇਤਾ ਕਰਾਂਗੇ।
ਜੀ ਜੀ। ਸੋ ਜੀ ਇੱਕ ਵਾਰ ਫੇਰ ਮੈਂ ਗੱਲ ਕਲੀਅਰ ਕਰ ਦਿਆਂ ਕਿ ਪੰਜਾਬੀ ਜਦੋਂ ਮਦਦ ਦੀ ਲੋੜ ਪੈਂਦੀ ਹੈ, ਇਕੱਲੇ ਪੰਜਾਬੀਆਂ ਵਾਸਤੇ ਨਹੀਂ, ਇਕੱਲੇ ਪੰਜਾਬ ਵਾਸਤੇ ਨਹੀਂ, ਦੁਨੀਆ ਦੇ ਵਿੱਚ ਜਿੱਥੇ ਕਿਤੇ ਮਦਦ ਦੀ ਲੋੜ ਪਵੇ ਤਾਂ ਪੰਜਾਬੀ ਉੱਥੇ ਖੜ੍ਹ ਜਾਂਦੇ ਆ। ਦੇਖੋ ਨੌਜਵਾਨ ਜਿਹੜੇ ਕਹਿੰਦੇ ਕਿ ਪੰਜਾਬ ਵਿੱਚੋਂ ਨੌਜਵਾਨੀ ਖਤਮ ਹੋ ਗਈ, ਜਿਹੜੇ ਕਹਿੰਦੇ ਕਿ ਪੰਜਾਬ ਦੇ ਵਿੱਚੋਂ ਨੌਜਵਾਨੀ ਨਸ਼ਿਆਂ ਤੇ ਲੱਗ ਗਈ, ਆਹ ਸਾਰੇ ਨੌਜਵਾਨ ਹੈ, ਸਾਰੇ ਨੌਜਵਾਨ ਹੈ। ਜੇ ਸਾਡੇ ਵਿੱਚ ਜ਼ਿੰਮੇਵਾਰ ਸਾਡੇ ਭਰਾ ਵੀ ਹੈਗੇ ਆ ਨਾ, ਤੇ ਨਾਲ ਓਨੇ ਨੌਜਵਾਨ ਵੀ ਚੱਲੇ, ਤੇ ਅੱਗੇ ਵੀ ਇੱਕ ਟਰੈਕਟਰ ਗਿਆ, ਉਹਦੇ ਤੇ ਵੀ ਦੇਖੋ ਪੰਜਾਬ ਦੇ ਵਿੱਚੋਂ ਪੰਜਾਬ ਵਸਦਾ ਗੁਰੂਆਂ ਦੇ ਨਾਂ ਤੇ, ਤੇ ਗੁਰੂਆਂ ਦਾ ਥਾਪੜਾ ਹੈ ਪੰਜਾਬ ਨੂੰ। ਇੱਥੋਂ ਸੇਵਾ, ਦਇਆ, ਭਾਵਨਾ, ਸਿਮਰਨ ਇਹ ਕਦੇ ਖਤਮ ਨਹੀਂ ਹੋ ਸਕਦਾ। ਸਰਪੰਚ ਸਾਹਿਬ, ਤੁਹਾਡਾ ਸਾਰਿਆਂ ਦਾ, ਪੂਰੇ ਨਗਰ ਦਾਨ ਸਿੰਘ ਵਾਲਾ ਦਾ ਬਹੁਤ ਬਹੁਤ ਧੰਨਵਾਦ, ਤੇ ਧਿਆਨ ਨਾਲ ਜਾਇਓ, ਪੂਰੇ ਧਿਆਨ ਨਾਲ, ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤ ਰੱਖਣ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।